ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਸਿੰਪਲ, ਸਧਾਰਨ, ਆਸਾਨ ਢੰਗ ਨਾਲ ਕੜੀ। ਸਾਡੇ ਕੋਲ ਅੱਧਾ ਕਿਲੋ ਦਹੀਂ ਹੈ। ਅਸੀਂ ਦਹੀਂ ਨੂੰ ਤੜਕਾ ਲਾਇਆ ਤਾਂ ਉਹਦੇ ਵਿੱਚ ਜਿਹੜਾ ਦਹੀਂ ਸਾਡਾ ਉਹ ਬਚ ਗਿਆ, ਤੇ ਇੱਕ ਪੌਣੀ ਕੌਲੀ ਜਿਹੜੀ ਅਸੀਂ ਉਹ ਬੇਸਣ ਦੀ ਲਈ ਹੈ। ਕੜੀ ਜਿਹੜੀ ਅਸੀਂ ਉਹ ਬਹੁਤ ਘੱਟ ਬਣਾਉਣੀ ਹੈ। ਦਹੀਂ ਵੀ ਸਾਡਾ ਇੰਨਾ ਜ਼ਿਆਦਾ ਜਿਹੜਾ ਉਹ ਖੱਟਾ ਨਹੀਂ ਹੈਗਾ। ਤੇ ਮਸਾਲੇ ਜਿਹੜੇ ਅਸੀਂ ਸਾਰੇ ਆਪਣੇ ਪਹਿਲਾਂ ਹੀ ਤਿਆਰ ਕਰਕੇ ਰੱਖ ਲਏ। ਪਿਆਜ਼ ਅਸੀਂ ਛੋਟੇ ਸਾਈਜ਼ ਵਿੱਚ ਤੜਕੇ ਵਾਸਤੇ ਵੀ ਚੀਰ ਲਏ, ਤੇ ਜਿਹੜੇ ਅਸੀਂ ਫਰਾਈ ਕਰਨੇ ਉਹ ਅਸੀਂ ਲੰਬੇ ਸਾਈਜ਼ ਵਿੱਚ ਚੀਰ ਲਏ, ਤੇ ਆਲੂ ਨੂੰ ਅਸੀਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਤਿਆਰ ਕਰ ਲਿਆ। ਦੇਖੋ, ਹੁਣ ਸਾਡਾ ਅੱਧਾ ਕਿਲੋ ਦੇ ਕਰੀਬ ਦਹੀਂ ਹੈ। ਦਹੀਂ ਸਾਡਾ ਬਿਲਕੁਲ ਸਮੂਥ ਹੈ, ਇਹਦੇ ਵਿੱਚ ਕੋਈ ਵੀ ਕੋਈ ਵੀ ਦਹੀਂ ਦੀ ਫੁੱਟੀ ਨਹੀਂ ਹੈ। ਬਹੁਤ ਹੀ ਸਾਡਾ ਇਹ ਮੁਲਾਇਮ ਜਿਹੜਾ ਇਹ ਦਹੀਂ ਸਾਡਾ ਤਿਆਰ ਹੈ। ਤੇ ਇਹਦੇ ਵਿੱਚ ਅਸੀਂ ਪੌਣੀ ਕੌਲੀ ਜਿਹੜੀ ਬੇਸਣ ਦੀ ਪਾਵਾਂਗੇ ਤੇ ਇਹਨੂੰ ਪੂਰੀ ਤਰ੍ਹਾਂ ਵਿੱਚ ਆਪਾਂ ਮਿਕਸ ਕਰ ਦੇਵਾਂਗੇ। ਇੱਕ ਬੜਾ ਚਮਚ ਆ ਜਿਹੜਾ ਉਹ ਪਾਵਾਂਗੇ ਅਸੀਂ ਹਲਦੀ ਦਾ, ਤੇ ਡੇਢ ਬੜਾ ਚਮਚ ਆ ਉਹ ਪਾਵਾਂਗੇ ਅਸੀਂ ਨਮਕ ਦਾ। ਨਮਕ ਆ ਜਿਹੜਾ ਅਸੀਂ ਜ਼ਿਆਦਾ ਪਾਉਂਦੇ ਹਾਂ, ਤੇ ਹਲ ਕੜੀ ਦੇ ਵਿੱਚ ਬੇ ਨਮਕ ਥੋੜ੍ਹਾ ਜਿਹਾ ਜ਼ਿਆਦਾ ਪੈਂਦਾ, ਤੇ ਆਪਾਂ ਇਹਨੂੰ ਸਵਾਦ ਦੇ ਅਨੁਸਾਰ ਵੱਧ ਘੱਟ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਕੜੀ ਜਿਹੜੀ ਸਾਡੀ ਬਣ ਕੇ ਬਿਲਕੁਲ ਸਿੰਪਲ ਢੰਗ ਦੇ ਨਾਲ ਆਪਾਂ ਬਣਾਵਾਂਗੇ, ਬਣ ਕੇ ਬਹੁਤ ਹੀ ਜਿਹੜੀ ਸਵਾਦਿਸ਼ਟ ਤਿਆਰ ਹੁੰਦੀ ਹੈ। ਇੱਕ ਪਾਸੇ ਆਪਾਂ ਕੜੀ ਨੂੰ ਧਰਾਂਗੇ ਤੇ ਦੂਜੇ ਪਾਸੇ ਆਪਾਂ ਤੜਕਾ ਤਿਆਰ ਕਰਾਂਗੇ। ਹੁਣ ਦੇਖੋ, ਸਾਡਾ ਜਿਹੜਾ ਬੇਸਣ ਪੂਰੀ ਤਰ੍ਹਾਂ ਸਮੂਥ ਹੋ ਗਿਆ, ਕੋਈ ਇਹਦੇ ਵਿੱਚ ਗੰਢ ਨਹੀਂ ਹੈ। ਹੁਣ ਆਪਾਂ ਇਕੱਲੇ ਬੇਸਣ ਨੂੰ ਜਿਹੜਾ ਉਬਾਲਾਂਗੇ। ਇੱਕ ਕੌਲੀ ਅਸੀਂ ਮਿਕਸ ਕਰਨ ਵਾਸਤੇ ਪਾਣੀ ਦੀ ਪਾਈ ਹੈ, ਤੇ ਆਪਾਂ ਜਿਹੜਾ ਦਹੀਂ ਆ ਉਹਨੂੰ ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਕੜੀ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹਾਂਜੀ, ਹੁਣ ਅਸੀਂ ਵਿੱਚ ਇਹਦੇ ਮਿਕਸ ਕਰ ਲਿਆ ਬੇਸਣ। ਹੁਣ ਇੱਕ ਅਸੀਂ ਬੜਾ ਫਰਾਈ ਵੀ ਲਿਆ, ਉਹਦੇ ਵਿੱਚ ਆਪਾਂ ਬੇਸਣ ਨੂੰ ਪਾ ਦੇਵਾਂਗੇ। ਜਿੰਨਾ ਅਸੀਂ ਦਹੀਂ ਲਿਆ ਤਾਂ ਓਨਾ ਹੀ ਅਸੀਂ ਜਿਹੜਾ ਪਾਣੀ ਪਾ ਲੈਣਾ, ਆਪਣੇ ਹਿਸਾਬ ਦੇ ਨਾਲ ਪਾ ਲੈਣਾ, ਕਿ ਜਿਹੜਾ ਇਹ ਪਾਣੀ ਪਾ ਕੇ ਨਾ ਬਿਲਕੁਲ ਪਤਲਾ ਹੀ ਪਤਲੀ ਇਹ ਸਾਡਾ ਬੇਸਣ ਹੋ ਜਾਵੇ, ਬੇਸਣ ਬਹੁਤ ਪਤਲਾ ਹੋ ਜਾਵੇ ਪਾਣੀ ਵਾਂਗ। ਇਹ ਆਪਣੇ ਹਿਸਾਬ ਨਾਲ ਆਪਾਂ ਪਾਣੀ ਪਾ ਸਕਦੇ ਹਾਂ। ਆ ਦੇਖੋ, ਹੁਣ ਜਿਹੜਾ ਸਾਡਾ ਬੇਸਣ ਆ ਉਹ ਬਹੁਤ ਪਾਣੀ ਵਾਂਗ ਪਤਲਾ ਹੋ ਗਿਆ। ਇਹਦੇ ਵਿੱਚ ਆਪਣੀ ਮਰਜ਼ੀ ਨਾਲ ਆਪਾਂ ਪਾਣੀ ਪਾ ਸਕਦੇ ਹਾਂ। ਅਸੀਂ ਲਈ ਅੱਧੀ ਕੁ ਕੜਛੀ ਗਗਨ ਘਿਓ ਦੀ।
ਅਸੀਂ ਦੋ ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਚੌਰਸ ਪੀਸਾਂ ਦੇ ਵਿੱਚ ਕੱਟ ਲਿਆ ਤੇ ਆਪਾਂ ਇਹਨਾਂ ਨੂੰ ਹਲਕਾ ਜਿਹਾ ਜਿਹੜਾ ਫਰਾਈ ਕਰ ਲਵਾਂਗੇ। ਜੇ ਆਪਾਂ ਰਿੱਝਦੇ ਕੜੀ ਦੇ ਵਿੱਚ ਆਲੂਆਂ ਨੂੰ ਪਾਉਂਦੇ ਹਾਂ ਤੇ ਆਲੂ ਜਿਹੜੇ ਸਾਡੇ ਕੱਚੇ ਰਹਿ ਜਾਂਦੇ ਆ, ਜਦੋਂ ਬੇਸਣ ਲੱਗ ਜਾਂਦਾ ਆਲੂਆਂ ਨੂੰ ਤਾਂ ਉਹ ਆਲੂ ਫਿਰ ਕੱਚੇ ਰਹਿ ਜਾਂਦੇ ਆ। ਤੇ ਇੱਕ ਅਸੀਂ ਲਿਆ ਬੜੇ ਸਾਈਜ਼ ਦਾ ਪਿਆਜ਼, ਪਿਆਜ਼ ਨੂੰ ਅਸੀਂ ਲੰਬੇ ਸਾਈਜ਼ ਦੇ ਵਿੱਚ ਕੱਟ ਕੇ ਲੱਛਿਆਂ ਦੀ ਤਰ੍ਹਾਂ ਉਹਨਾਂ ਨੂੰ ਆਪਾਂ ਨੇ ਖੋਲ੍ਹ ਲਿਆ। ਤੇ ਪਹਿਲਾਂ ਆਪਾਂ ਨੇ ਆਲੂ ਫਰਾਈ ਕਰੇ, ਹਲਕੇ ਸਾਡੇ ਆਲੂ ਫਰਾਈ ਹੋ ਗਏ ਤੇ ਨਾਲ ਹੀ ਆਪਾਂ ਨੇ ਪਾ ਦਿੱਤੇ ਪਿਆਜ਼, ਪਿਆਜ਼ਾਂ ਨੂੰ ਵੀ ਆਪਾਂ ਨੇ ਫਰਾਈ ਕਰ ਲਿਆ। ਤੇ ਹੁਣ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ ਤੇ ਜਿਹੜੀ ਇਸੇ ਹੀ ਕੜਾਹੀ ਦੇ ਵਿੱਚ ਆਪਾਂ ਜਿਹੜਾ ਤੇਲ ਬਚਿਆ ਹੋਰ ਘਿਓ ਪਾ ਕੇ ਆਪਾਂ ਕੜੀ ਨੂੰ ਜਿਹੜਾ ਤੜਕਾ ਲਾਵਾਂਗੇ। ਹੁਣ ਦੇਖੋ ਆਪਾਂ ਨੇ ਇਹ ਸਾਡੇ ਪਿਆ ਹਲਕੇ ਜਿਹੇ ਬਰਾਊਨ ਹੋ ਗਏ ਤੇ ਆਲੂ ਵੀ ਸਾਡੇ ਫਰਾਈ ਹੋ ਗਏ ਤੇ ਆਪਾਂ ਨੇ ਇਹਨਾਂ ਨੂੰ ਕੱਢ ਲੈਣਾ। ਹੁਣ ਦੇਖੋ ਅਸੀਂ ਉਹਦੇ 'ਚ ਹੋਰ ਘਿਓ ਪਾ ਲਿਆ, ਅੱਧਾ ਚਮਚ ਪਾਇਆ ਸਭ ਤੋਂ ਪਹਿਲਾਂ ਅਸੀਂ ਜੀਰੇ ਦਾ। ਜੀਰੇ ਨੂੰ ਅਸੀਂ ਬਰਾਊਨ ਕਰ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਆਪਾਂ ਰਾਈ, ਚੌਥਾ ਹਿੱਸਾ ਚਮਚ ਦਾ ਰਾਈ ਪਾਉਣੀ ਕਿਉਂਕਿ ਕੜੀ ਸਾਡੀ ਘੱਟ ਹੈ। ਤੇ ਇਹਨੂੰ ਆਪਾਂ ਹਿਲਾ ਦੇਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਅਸੀਂ ਦਾਣਾ ਮੇਥੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ, ਹਲਕਾ ਜਿਹਾ ਜਿਹੜਾ ਆਪਾਂ ਬਰਾਊਨ ਕਰ ਲਵਾਂਗੇ। ਕੜੀ ਸਾਡੀ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ। ਇੱਕ ਬੜਾ ਚਮਚ ਜਿਹੜਾ ਅਸੀਂ ਅਦਰਕ ਤੇ ਲਸਣ ਦਾ ਜਿਹੜਾ ਪੇਸਟ ਲਿਆ, ਇਹ ਕੜੀ ਦੇ ਵਿੱਚ ਅਦਰਕ ਤੇ ਲਸਣ ਹਮੇਸ਼ਾ ਹੀ ਜਿਹੜਾ ਚਾਹੇ ਸਿੰਪਲ ਹੈ ਚਾਹੇ ਪਕੌੜੇ ਲਈ ਹੈ, ਇਹਦੇ ਵਿੱਚ ਇਹ ਜ਼ਿਆਦਾ ਪੈਂਦਾ ਹੀ ਪੈਂਦਾ, ਕਿਉਂਕਿ ਜਿਹੜੀ ਕੜੀ ਹੁੰਦੀ ਹੈ ਉਹ ਬੈ ਵਾਲੀ ਹੁੰਦੀ ਹੈ ਤੇ ਇਹਦੇ ਵਿੱਚ ਲਸਣ ਤੇ ਅਦਰਕ ਹਮੇਸ਼ਾ ਹੀ ਜ਼ਿਆਦਾ ਪੈਂਦਾ। ਤੇ ਇਹ ਵੀ ਅਸੀਂ ਹਲਕੇ ਜਿਹੇ ਬਰਾਊਨ ਕਰ ਲਏ। ਤੇ ਹੁਣ ਅਸੀਂ ਬੜੇ ਸਾਈਜ਼ ਦੇ ਵਿੱਚ ਇੱਕ ਕੱਟਿਆ ਪਿਆਜ਼, ਪਿਆਜ਼ ਨੂੰ ਅਸੀਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ, ਉਹ ਆਪਾਂ ਨੇ ਤੜਕੇ ਦੇ ਵਿੱਚ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਅਸੀਂ ਕੜੀ ਦੇ ਵਿੱਚ ਟਮਾਟਰ ਨਹੀਂ ਪਾਏ, ਆਪਣੀ ਮਰਜ਼ੀ ਆਪਾਂ ਟਮਾਟਰ ਪਾ ਵੀ ਸਕਦੇ ਹਾਂ, ਪਰ ਅਸੀਂ ਬਿਨਾਂ ਟਮਾਟਰਾਂ ਤੋਂ ਜਿਹੜੀ ਇਹ ਕੜੀ ਬਣਾਉਣੀ ਹੈ। ਤੇ ਹਲਕਾ ਜਿਹਾ ਸਾਡੇ ਪਿਆਜ਼ ਬਰਾਊਨ ਹੋ ਗਏ। ਹੁਣ ਪਾਇਆ ਅਸੀਂ ਧਨੀਆ ਪਾਊਡਰ। ਤਾਂ ਧਨੀਆ ਨੂੰ ਵਿੱਚ ਮਿਕਸ ਕਰ ਦੇਵਾਂਗੇ ਤਾਂ ਕਿ ਉਹ ਪਿਆਜ਼ਾਂ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਜਾਵੇ। ਹਾਂਜੀ, ਪਿਆਜ਼ ਸਾਡੇ ਬਰਾਊਨ ਹੋ ਗਏ। ਹੁਣ ਅਸੀਂ ਪਾਈ ਲਾਲ ਮਿਰਚ ਦਾ ਇੱਕ ਚਮਚ, ਕਿਉਂਕਿ ਅਸੀਂ ਹਰੀ ਮਿਰਚ ਨਹੀਂ ਪਾਈ, ਅਸੀਂ ਲਾਲ ਮਿਰਚ ਦਾ ਇੱਕ ਬੜਾ ਚਮਚ ਜਿਹੜਾ ਪਾਇਆ।
ਇਹਨੂੰ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਮਿਕਸ ਕਰ ਦੇਵਾਂਗੇ। ਅੱਧਾ ਚਮਚ ਪਾਇਆ ਸੀ ਲਾਲ ਦੇਗੀ ਮਿਰਚ, ਤਾਂ ਕਿ ਜਿਹੜੀ ਸਾਡੀ ਕੜੀ ਉਹ ਥੋੜ੍ਹੀ ਜਿਹੀ ਰੰਗ ਚੇਂਜ ਹੋ ਜਾਵੇ, ਥੋੜ੍ਹੀ ਜਿਹੀ ਬਰਾਊਨ ਜਿਹੀ ਹੋ ਜਾਵੇ। ਅੱਧਾ ਚਮਚ ਅਸੀਂ ਦੇਗੀ ਮਿਰਚ ਦਾ ਪਾਇਆ ਤੇ ਅੱਧਾ ਚਮਚ ਪਾਇਆ ਅਸੀਂ ਕਸੂਰੀ ਮੇਥੀ। ਕਸੂਰੀ ਮੇਥੀ ਕੜੀ ਦਾ ਇਹਨੂੰ ਸਵਾਦਿਸ਼ਟ ਬਣਾ ਦਿੰਦੀ ਹੈ। ਇਹ ਅਸੀਂ ਅੱਧਾ ਚਮਚ ਪਾਇਆ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਵਾਂਗੇ। ਦੇਖੋ, ਜਿਹੜਾ ਸਾਡੇ ਮਸਾਲੇ ਦਾ ਕਲਰ ਕਿੰਨਾ ਵਧੀਆ ਲੱਗ ਰਿਹਾ। ਤੇ ਜਿਹੜੇ ਆਪਾਂ ਨੇ ਪਿਆਜ਼ ਤੇ ਆਲੂ ਫਰਾਈ ਕਰੇ ਤੇ ਉਹ ਵੀ ਆਪਾਂ ਹੁਣ ਮਸਾਲੇ ਦੇ ਵਿੱਚ ਪਾ ਦੇਣੇ ਆ। ਆਪਾਂ ਇਹਨਾਂ ਨੂੰ ਵੀ ਮਸਾਲੇ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਦੇਣਾ, ਤਾਂ ਕਿ ਜਿਹੜੀ ਆਪਾਂ ਨੂਣ ਮਿਰਚ ਮਸਾਲੇ ਪਾਏ ਆ, ਰਾਈ ਪਾਈ ਆ, ਉਹ ਵੀ ਇਹਨਾਂ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਜਾਵੇ। ਇੱਕ ਪਾਸੇ ਜਿਹੜੀ ਸਾਡੀ ਕੜੀ ਆ ਉਹ ਕੜ੍ਹ ਰਹੀ ਹੈ ਤੇ ਇੱਕ ਪਾਸੇ ਜਿਹੜਾ ਸਾਡਾ ਤੜਕਾ ਤਿਆਰ ਹੋ ਗਿਆ। ਸਾਡੀ ਜਿਹੜੀ ਕੜੀ ਆ ਉਹ ਪੌਣੇ ਕੁ ਘੰਟੇ ਦੇ ਵਿੱਚ, ਪੌਣਾ ਘੰਟਾ ਨੂੰ ਕੱਢਦੀ ਨੂੰ ਹੋ ਗਿਆ, ਪੌਣੇ ਘੰਟੇ ਦੇ ਵਿੱਚ ਸਾਡੀ ਕੜੀ ਜਿਹੜੀ ਤਿਆਰ ਹੋ ਜਾਣੀ ਹੈ। ਤੇ ਹੁਣ ਆਪਾਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ ਜੀ, ਹੁਣ ਸਾਡੀ ਕੜੀ ਪੂਰੀ ਤਰ੍ਹਾਂ ਕੜ੍ਹ ਰਹੀ ਹੈ ਤੇ ਇੱਧਰ ਆਪਾਂ ਨੇ ਮਸਾਲਾ ਤਿਆਰ ਕਰ ਲਿਆ। ਸਾਨੂੰ ਪੰਤਾਲੀ ਕੁ ਮਿੰਟ ਲੱਗ ਗਏ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਇਹ ਮਸਾਲਾ ਤਿਆਰ ਕਰਿਆ, ਇਹਦੇ ਵਿੱਚ ਆਪਾਂ ਪਾਵਾਂਗੇ ਤੇ ਜਿਹੜੀ ਕੜੀ ਹੈ ਸਾਡੀ ਉਹਨੂੰ ਆਪਾਂ ਦਸ ਮਿੰਟ ਵਾਸਤੇ ਫੇਰ ਕਾੜਾਂਗੇ। ਦੇਖੋ, ਕੜੀ ਸਾਡੀ ਕੜ੍ਹ ਰਹੀ ਹੈ। ਕੜੀ ਦਾ ਰੰਗ ਦੇਖਣ ਦੇ ਵਿੱਚ ਦੇਖੋ ਕਿੰਨਾ ਵਧੀਆ ਲੱਗ ਰਿਹਾ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ। ਆਪਾਂ ਨੇ ਜਿੰਨਾ ਵੀ ਮਸਾਲਾ ਫਰਾਈ ਕਰਿਆ, ਭੁੰਨਿਆ, ਆਪਾਂ ਨੇ ਸਾਰਾ ਇੱਕ ਜਗ੍ਹਾ ਕਰਕੇ ਉਹਨੂੰ ਕੜੀ ਦੇ ਵਿੱਚ ਪਾ ਦਿੱਤਾ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹ ਸਾਡੀ ਆਲੂ ਤੇ ਪਿਆਜ਼ਾਂ ਦੀ ਜਿਹੜੀ ਕੜੀ ਹੈ ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦਿਸ਼ਟ ਹੁੰਦੀ ਹੈ। ਇਹਨੂੰ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਹਾਂਜੀ, ਅਸੀਂ ਜਿਹੜੇ ਮਸਾਲੇ ਤੇ ਉਹ ਸਾਰੇ ਪਾਤੇ ਤੇ ਹੁਣ ਪਾਵਾਂਗੇ ਆਪਾਂ ਗਰਮ ਮਸਾਲੇ। ਗਰਮ ਮਸਾਲੇ ਆਪਣੇ ਰਹਿੰਦੇ ਆ ਤੇ ਗਰਮ ਮਸਾਲਾ ਤੇ ਦਾਲਚੀਨੀ ਉਹ ਆਪਾਂ ਹੁਣ ਪਾਵਾਂਗੇ। ਹੁਣ ਦੇਖੋ, ਸਾਡੀ ਕੜੀ ਕੜ੍ਹ ਰਹੀ ਹੈ। ਆਪਾਂ ਇਹਨੂੰ ਦਸ ਮਿੰਟ ਕਾੜਾਂਗੇ ਤਾਂ ਕਿ ਜਿਹੜੇ ਬੇਸਣ ਦੇ ਵਿੱਚ ਨੂਣ ਮਿਰਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਹਾਂਜੀ, ਹੁਣ ਪਾਇਆ ਅਸੀਂ ਧਨੀਆ ਪਾਊਡਰ ਤੇ ਹੁਣ ਪਾਇਆ ਅਸੀਂ ਗਰਮ ਮਸਾਲਾ ਤੇ ਦਾਲਚੀਨੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਦੋਂ ਆਪਾਂ ਧਨੀਆ ਪਾਊਡਰ ਪਾਉਂਦੇ ਹਾਂ, ਕੋਈ ਵੀ ਦਾਲ ਸਬਜ਼ੀ ਹੈ, ਉਹਦਾ ਜਿਹੜਾ ਇਹ ਪਾਣੀ ਖਤਮ ਜਿਹਾ ਕਰ ਦਿੰਦੀ ਹੈ, ਖੁਸ਼ਕ ਜਿਹੜਾ ਹੋ ਜਾਂਦੀ ਹੈ, ਕੜੀ ਨੂੰ ਪੂਰੀ ਤਰ੍ਹਾਂ ਸੋਖਤ ਕਰ ਲੈਂਦੀ ਹੈ। ਧਨੀਆ ਪਾਊਡਰ ਹੈ ਜਿਹੜਾ, ਉਹਦਾ ਟੇਸਟ ਵੀ ਅਲੱਗ ਹੁੰਦਾ। ਇਹਨੂੰ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਦਸ ਮਿੰਟ ਜਿਹੜੇ ਕੜੀ ਨੂੰ ਉਬਾਲਾਂਗੇ।
ਕੜੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕਤਾ ਤੇ ਦੇਖੋ, ਹੁਣ ਅਸੀਂ ਇਹਨੂੰ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜੀ ਇਹ ਥੱਲੇ ਵੀ ਨਾ ਲੱਗੇ ਤੇ ਨਾਲ ਦੀ ਨਾਲ ਜਿਹੜਾ ਇਹਦਾ ਹਲਕਾ ਫੁਲਕਾ ਪਾਣੀ ਉਹ ਵੀ ਸੁੱਕਤ ਹੋ ਜਾਵੇ। ਕੜੀ ਸਾਡੀ ਬਣ ਕੇ ਤਿਆਰ ਹੈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।